ਮੇਰਾ ਨਾਮ ਡਾਕਟਰ ਗੁਰਜਿੰਦਰ ਸਿੰਘ ਰਮਾਣਾ ਜੀ ਮੈਂ ਇੱਥੇ ਪ੍ਰਮੁੱਖ ਖੇਤੀ ਅਰਥ ਸ਼ਾਸਤਰੀ ਤੌਰ ਤੇ ਖੇਤੀਬਾੜੀ ਯੂਨੀਵਰਸਿਟੀ ਦੇ ਖੇਤਰੀ ਖੋਜ ਕੇਂਦਰ ਬਠਿੰਡਾ ਵਿੱਚ ਕੰਮ ਕਰ ਰਿਹਾ ਔਰ ਅੱਜ ਕਿਸਾਨ ਮੇਲੇ ਦੀ ਜਿਹੜੀ ਓਵਰਆਲ ਕੋਆਰਡੀਨੇਸ਼ਨ ਹੈ ਸਟੇਜ ਦੀ ਉਹ ਮੇਰੇ ਕੋਲ ਕੀ ਕਹਿਣਾ ਚਾਹੁੰਦੇ ਕਿਸਾਨ ਕਿੰਨੇ ਵੀ ਕਿਸਾਨ ਪਹੁੰਚੇ ਤੇ ਕੀ ਕੀ ਵਿਸ਼ੇਸ਼ਤਾ ਕਿਸਾਨ ਮੇਲਾ ਹਾਂਜੀ ਇਹ ਜਿਹੜੇ ਕਿਸਾਨ ਮੇਲੇ ਦੋ ਵਾਰੀ ਸੀਜ਼ਨ 'ਚ ਅਸੀਂ ਲਾਉਨੇ ਆ ਹਾੜੀ ਦੀਆਂ ਤੇ ਸੌਣੀ ਦੀਆਂ ਫਸਲਾਂ ਬਾਰੇ ਇਹ ਜਿਹੜਾ ਸਤੰਬਰ ਦੇ ਵਿੱਚ ਮੇਲਾ ਲੱਗਦਾ ਕਿਉਂਕਿ ਸਾਡਾ ਹਾੜੀ ਦਾ ਸੀਜ਼ਨ ਨਵੰਬਰ ਦੇ ਵਿੱਚ ਸ਼ੁਰੂ ਹੁੰਦਾ ਹੈ ਅਸੀਂ ਕਿਸਾਨ ਮੇਲੇ ਸੀਜ਼ਨ ਸ਼ੁਰੂ ਹੋਣ ਤੋਂ ਘੱਟੋ ਘੱਟ 2-3 ਮਹੀਨੇ ਪਹਿਲਾਂ ਲਾਉਨੇ ਆ ਤਾਂ ਕਿ ਕਿਸਾਨ ਵੀ ਬੀਜਾਂ ਦਾ ਇੰਤਜ਼ਾਮ ਕਰ ਲੈਣ ਜਾਣਕਾਰੀ ਸਾਰੀ ਲੈ ਲੈਣ ਸੋ ਇਹ ਜਿਹੜਾ ਮੇਲਾ ਹਾੜੀ ਦੀਆਂ ਫਸਲਾਂ ਵਾਸਤੇ ਲਾਇਆ ਜਾ ਰਿਹਾ ਹੈ ਬਹੁਤ ਭਾਰੀ ਮਾਤਰਾ ਦੇ ਵਿੱਚ ਭਾਰੀ ਤੈਦਾਦ ਦੇ ਵਿੱਚ ਕਿਸਾਨ ਵੀਰ ਇਕੱਲਾ ਬਠਿੰਡਾ ਨਹੀਂ ਜੀ ਆਸੇ-ਪਾਸੇ ਮਤਲਬ ਹਰਿਆਣਾ ਰਾਜਸਥਾਨ ਔਰ ਸਾਰੇ ਮਾਨਸਾ ਜ਼ਿਲ੍ਹੇ ਤੇ ਆਸੇ-ਪਾਸੇ ਮੁਕਸਰ ਜ਼ਿਲ੍ਹਾ ਸਾਰੇ ਜ਼ਿਲ੍ਹਿਆਂ ਤੋਂ ਬੰਦੇ ਇੱਥੇ ਕਿਸਾਨ ਵੀ ਰੌਂਦੇ ਆ ਅੱਜ ਜਿਹੜੇ ਸਾਡੇ ਲਗਭਗ ਅਸੀਂ ਐਕਸਪੈਕਟ ਕਰਦੇ ਆਂ ਵੀ 35 ਤੋਂ 40 ਹਜ਼ਾਰ ਦਾ ਛੜਾ ਜਿਹੜਾ ਇਕੱਠਾ ਹੈ ਉਹ ਇੱਥੇ ਹੁੰਦਾ ਤੇ ਅੱਜ 25 ਹਜ਼ਾਰ ਤੋਂ ਹੁੰਦਾ ਪਰ ਅੱਜ ਜਿਹੜੀ ਗਿਣਤੀ ਬਹੁਤ ਜ਼ਿਆਦਾ ਸੀ 35 ਤੋਂ 40 ਹਜ਼ਾਰ ਦੇ ਕਰੀਬ ਅਸੀਂ ਜਿਹੜਾ ਇਕੱਠਾ ਹੈ ਇੱਥੇ ਐਕਸਪੈਕਟ ਕਰਦੇ ਆਂ ਬਹੁਤ ਸ਼ੱਦਦੇ ਨਾਲ ਕਿਸਾਨਾਂ ਨੇ ਸਾਰਾ ਤਕਨੀਕੀ ਸਮਾਗਮ ਸੁਣਾਇਆ ਜਿਹੜਾ ਕਿ ਬਹੁਤ ਜ਼ਰੂਰੀ ਹੈ ਉਹ ਜਿਹਦੇ ਵਿੱਚ ਗਿਆਨ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਕਿਉਂਕਿ ਜੇ ਸਾਡੇ ਕੋਲ ਗਿਆਨ ਹੈ ਤਾਂ ਫਿਰ ਹੀ ਅਸੀਂ ਖੇਤੀ ਦੇ ਸਮਾਨ ਨੂੰ ਖੇਤੀ ਦੇ ਤਕਨੀਕਾਂ ਨੂੰ ਸਹੀ ਤਰੀਕੇ ਨਾਲ ਵਰਤ ਸਕਦੇ ਹਾਂ ਔਰ ਸਾਡੇ ਵਾਸਤੇ ਬੜੀ ਮਹਾਨ ਵਾਲੀ ਗੱਲ ਹੈ ਕਿ ਕਿਸਾਨੀ ਹਿੱਤਾਂ ਨੂੰ ਜਿਹੜੇ ਸਮਰਪਿਤ ਸੀਗੇ ਪੰਜਾਬ ਹਾਰ ਫਾਰਮਰ ਕਮਿਸ਼ਨ ਚੇਅਰਮੈਨ ਡਾਕਟਰ ਸੁਖਪਾਲ ਸਿੰਘ ਜਿਹੜੇ ਇਸੇ ਸਟੇਸ਼ਨ ਦੇ ਪ੍ਰੋਫੈਸਰ ਰਹੇ ਨੇ ਰਿਟਾਇਰ ਹੋ ਚੁੱਕੇ ਨੇ ਉਹ ਅੱਜ ਸਾਡੇ ਮੁੱਖ ਮਹਿਮਾਨ ਸਿਰ ਉਹਨਾਂ ਨੇ ਬੜੀਆਂ ਸੋਹਣੀਆਂ ਜਿਹੜੀਆਂ ਖੇਤੀ ਨੀਤੀ ਨਵੀਂ ਆਈ ਹੈ ਪੰਜਾਬ ਸਰਕਾਰ ਦੀ ਉਹ ਸਬੰਧ ਦੇ ਵਿੱਚ ਗੱਲ ਕੀਤੀ ਹੈ ਬਹੁਤ ਚੜ੍ਹਦੀ ਕਲਾ ਦੇ ਨਾਲ ਕਿਸਾਨ ਵੀਰਾਂ ਨੇ ਸਾਰੇ ਨਮੇਸ਼ਾ ਵੇਖਿਆ ਔਰ ਬਰਜਟ ਦੀ ਕਲਾ ਦੇ ਨਾਲ ਜਿਹੜਾ ਮੇਲਾ ਹੈ ਜੀ ਜੀ ਮਹੱਤਵਪੂਰਨ ਉਹਨਾਂ ਨੇ ਬੜੀ ਜਾਣਕਾਰੀ ਜੀ ਜੀ ਬਿਲਕੁਲ ਇੱਕ ਜਿਹੜੇ ਥੋੜੇ ਅਧਿਕਾਰੀ ਸੀ ਕਰਮਚਾਰੀ ਹੈਗੇ ਉਹਨਾਂ ਦੇ ਮੋਟੇ ਸੇ ਕਾਲੇ ਰਿਵਲ ਹੁੰਦੇ ਕਿ ਸਿੱਧਾ ਕਿਉਂ ਬੰਨੇਗੇ ਹਾਂ ਦੇਖੋ ਬਹੁਤ ਵਧੀਆ ਸਵਾਲ ਹੈ ਦੇਖੋ ਅਸੀਂ ਖੇਤੀਬਾੜੀ ਯੂਨੀਵਰਸਿਟੀ ਤੁਸੀਂ ਪੜਿਆ ਹੋਣਾ ਪਿੱਛੇ ਜੇ ਕਿ ਭਾਰਤ ਦੀ ਇੱਕੋ ਇੱਕ ਯੂਨੀਵਰਸਿਟੀ ਹੈ ਜਿਹੜੀ ਪਿਛਲੇ 2 ਸਾਲਾਂ ਚ 1 ਨੰਬਰ ਤੇ ਆ ਰਹੀ ਹੈ ਪੂਰੇ ਮੁਲਕ ਦੇ ਵਿੱਚ ਕੋਈ ਖੇਤੀਬਾੜੀ ਯੂਨੀਵਰਸਿਟੀ ਨਹੀਂ ਜਿਹੜੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦਾ ਮੁਕਾਬਲਾ ਕਰ ਸਕੇ ਔਰ ਇਹ ਜਿਹੜਾ ਸਿਰ ਹੈ ਇਹ ਪੂਰੀ ਪੂਰੀ ਮਹਾਰਾਂ ਦੀ ਟੀਮ ਤੇ ਜਾਂਦਾ ਜਿਹੜੇ ਖੇਤੀਬਾੜੀ ਯੂਨੀਵਰਸਿਟੀ ਦੇ ਸਾਇੰਸਦਾਨ ਨੇ ਉਹ ਵਕ ਵਕ ਖਿੱਤਿਆਂ ਦੇ ਵਿੱਚ ਆਪਣੀਆਂ ਕੋਸ਼ਿਸ਼ਾਂ ਕਰਦੇ ਨੇ ਆਪਣੀਆਂ ਖੋਜਾਂ ਕਰਦੇ ਨੇ ਜਿਦੀ ਬਦੌਲਤ ਇਹ ਰਤਬਾ ਜਿਹੜਾ ਖੇਤੀਬਾੜੀ ਯੂਨੀਵਰਸਿਟੀ ਨੂੰ ਮਿਲਿਆ ਪਰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ ਪੂਰੇ ਮੁਲਕ ਦੀਆਂ ਖੇਤੀਬਾੜੀ ਯੂਨੀਵਰਸਿਟੀਆਂ ਨੂੰ ਜਿਹੜੇ ਰਿਵਾਈਜ਼ ਸਕੇਲ 6ਵੇਂ ਤਨਖਾਹ ਕਮਿਸ਼ਨ ਦੇ ਉਹ ਮਿਲ ਗਏ ਪਰ ਹਜੇ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਪ੍ਰੋਫੈਸਰ ਜਿਨ੍ਹਾਂ ਦੀ ਅਣਥਕ ਕੋਸ਼ਿਸ਼ ਦੇ ਨਾਲ ਖੇਤੀਬਾੜੀ ਯੂਨੀਵਰਸਿਟੀ ਪਹਿਲੇ ਨੰਬਰ ਤੇ ਆਈ ਪੂਰੇ ਮੁਲਕ ਚੋਂ ਅਸੀਂ ਹਜੇ ਵੀ ਲਮਕਰੇ ਆ ਅਸੀਂ ਹਜੇ ਵੀ ਲਤਾਂ ਰਗੜਾ ਰਹੇ ਹਾਂ ਸਾਡਾ ਲਗਾਤਾਰ ਪਿਛਲੇ 36 ਦਿਨਾਂ ਤੋਂ ਸੰਘਰਸ਼ ਚੱਲ ਰਿਹਾ ਹੈ ਸਾਡਾ ਸੰਘਰਸ਼ ਕਰਨ ਦਾ ਤਰੀਕਾ ਹੈ ਕਿ ਅਸੀਂ ਆਪਣੇ ਕੰਮ ਤੋਂ ਮੂੰਹ ਕਰ ਨਹੀਂ ਹੁੰਦੇ ਅਸੀਂ ਆਪਣੀ ਡਿਊਟੀ ਤਨਦੇਹੀ ਦੇ ਨਾਲ ਨਿਭਾ ਰਹੇ ਹਾਂ ਅਸੀਂ ਕਿਸਾਨਾਂ ਦੀ ਸੇਵਾ ਨੂੰ ਸਮਰਪਿਤ ਹਾਂ ਅਸੀਂ ਬਾਈਕਟ ਕਰਕੇ ਕਿਸਾਨ ਮੇਲੇ ਦਾ ਬਾਈਕਟ ਨਹੀਂ ਕੀਤਾ ਅਸੀਂ ਰੋਸ ਜਾਰ ਕੀਤਾ ਪੰਜਾਬ ਸਰਕਾਰ ਦੇ ਖਿਲਾਫ ਕਿ ਸਾਨੂੰ ਇਹ ਜਿਹੜੇ ਪੱਤੇ ਐ ਇਹ ਜਿਹੜੇ ਰਵਾਈਜ਼ ਛੇਵੇਂ ਸਕੇਲ ਦੇ ਜਿਹੜੇ ਕਿ ਕੱਲੇ-ਕੱਲੇ ਮਹਿਕਮਿਆਂ ਨੂੰ ਮਿਲ ਚੁੱਕੇ ਐ ਸਿਰਫ ਖੇਤੀਬਾੜੀ ਯੂਨੀਵਰਸਿਟੀ ਦੇ ਪ੍ਰੋਫੈਸਰਾਂ ਦੇ ਨਾਲ ਪਤਾ ਨਹੀਂ ਕਿਉਂ ਮਤਰੀ ਮਾਵਾਲਾ ਸਕੂਲ ਸਲ ਉਸ ਵਿਦਰੋਹ ਦੇ ਵਿੱਚ ਜਿਹੜੇ ਅਸੀਂ ਕਾਲੇ ਬਿੱਲੇ ਲਾ ਕੇ ਸਾਡੇ ਸਾਇੰਟਿਸਟ ਜਿਹੜੀ ਆਪਣੀਆਂ ਆਪਣੀਆਂ ਡਿਊਟੀਆਂ ਨਿਭਾ ਰਹੇ ਸੀ ਦੇਖੋ ਇਹ ਤਾਂ ਜਿਵੇਂ ਕਹਿੰਦੇ ਆ ਵੀ ਜੇ ਮਾਂ ਬੱਚਾ ਨਾ ਰੋਵੇ ਤੇ ਮਾਂ ਵੀ ਤੋਦੇ ਨਹੀਂ ਸਾਡਾ ਇੱਕ ਤਰੀਕਾ ਹੈ ਜਰੀ ਹੈ ਕਿ ਇੱਕ ਇੱਕ ਚੰਗੇ ਸ਼ਹਿਰੀ ਹੋਣ ਦੇ ਨਾਤੇ ਅਸੀਂ ਵਧੀਆ ਤਰੀਕੇ ਦੇ ਨਾਲ ਜਿਹੜਾ ਉਹ ਪ੍ਰੋਟੈਸਟ ਕਰ ਰਹੇ ਆ ਕਿ ਸਾਡੀ ਸਰਕਾਰ ਸੁਣੇ ਜੇ ਨਹੀਂ ਸੁਣੂਗੀ ਤਾਂ ਫਿਰ ਆਉਣ ਵਾਲੇ ਜਿਹੜੇ ਸਖਤ ਸਟੈਪ ਹੈ ਉਹ ਜੋ ਸਾਡੀ ਜਥੇਬੰਦੀ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੀ ਅਧਿਆਪਕ ਐਸੋਸੀਏਸ਼ਨ ਹੈ ਉਹ ਲਾਊਗੀ ਉਹਦੇ ਹਿਸਾਬ ਨਾਲ ਅਸੀਂ ਸਾਰੇ ਦਾ ਸਾਰਾ ਯੂਨੀਵਰਸਿਟੀ ਦਾ ਸਿਸਟਮ ਹੈ ਜਿਹੜਾ ਬਲੌਕ ਵੀ ਕਰ ਸਕਦੇ ਆ ਇਹ ਨਿਰਪਰ ਕਰਦਾ ਕਿ ਸਰਕਾਰ ਸਾਨੂੰ ਕਿਸ ਨਜ਼ਰੀਏ ਕਿਉਂਕਿ ਅਸੀਂ ਬੜੇ ਸ਼ਾਂਤਮਈ ਤਰੀਕੇ ਨਾਲ ਆਪਦੀ ਡਿਊਟੀ ਨਿਭਾਉਂਦੇ ਹੋਏ ਰੋਸ ਕਰ ਰਹੇ ਆ ਕਿ ਸਾਡੀ ਵੀ ਸੁਣੋ ਸਾਡੀ ਕਿਉਂ ਨਹੀਂ ਸੁਣ ਰਹੇ ਅਸੀਂ ਕੀ ਕਸੂਰ ਕੀਤਾ ਸਾਡਾ ਕਸੂਰ ਇਹੀ ਵੇ ਅਸੀਂ ਮਿਹਨਤ ਕੀਤੀ ਹੋ ਯੂਨੀਵਰਸਿਟੀ ਤੁਹਾਡੀ ਇੱਕ ਨੰਬਰ ਤੇ ਆਈ ਇਹ ਪ ਸੋ ਇਹ ਇਹ ਜੇ ਇਹ ਜੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਐਜੀਟੇਸ਼ਨ ਕੁਦਰਤਨ ਹੈ ਕਿ ਹੋਰ ਤੇਜ਼ ਹੋ